ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ 5 ਜਨਵਰੀ, ਜੋ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ, ਸਮੂਹ ਇਲਾਕਾ ਨਗਰ ਨਿਵਾਸੀਆਂ ਵੱਲੋਂ ਸ਼ੰਕਰਾ ਆਈਸ ਹਸਪੀਟਲ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਅੱਖਾਂ ਦਾ ਕੈਂਪ ਲਗਾਇਆ ਗਿਆ ਜੀ, ਜੋ ਕਿ ਸਮੂਹ ਨਗਰ ਨਿਵਾਸੀ ਜੋ ਆਪਣੇ ਕਟਾਰੀਆ ਪਰਿਵਾਰ ਜੀ, ਸਮੂਹ ਨਗਰ ਵਾਸੀ ਜਿਹੜੇ ਆਪਣੇ ਗੁਰਦੁਆਰਾ ਵਿਸ਼ਵਕਰਮਾ ਸਿੰਘ ਪ੍ਰਬੰਧਕ ਕਮੇਟੀ, ਰਾਮਗੜ੍ਹੀਆ ਅਕਾਲ ਜਥੇਬੰਦੀ ਸਮੂਹ ਮੈਂਬਰ ਤੇ ਸਾਰੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਜੀ।
ਅੱਜ ਦਾ ਜਿਹੜਾ ਸਾਡਾ ਮੱਲਾਂ ਵਾਲਾ ਖਾਸ ਵੈਲਫੇਅਰ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ, 12ਵਾਂ ਕੈਂਪ ਹੈ ਜੀ। ਵਿਸ਼ੇਸ਼ ਤੌਰ ਤੇ ਅੱਜ ਦਾ ਜਿਹੜਾ ਕੈਂਪ ਹੈਗਾ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਸਾਡੇ ਪੂਜਨੀਏ ਸ਼੍ਰੀ ਮੰਗਤ ਰਾਮ ਜੀ ਕਟਾਰੀਆ ਪਰਿਵਾਰ ਵੱਲੋਂ, ਵਿਨੋਦ ਕਟਾਰੀਆ ਜੀ, ਸੁਰੇਸ਼ ਕਟਾਰੀਆ ਜੀ, ਕਾਲਾ ਜੀ ਕੱਪੜੇ ਵਾਲੇ, ਇਹਨਾਂ ਦੇ ਪਰਿਵਾਰ ਵੱਲੋਂ ਕੈਂਪ ਲੱਗ ਗਿਆ ਹੈ। ਤੇ ਸਭ ਤੋਂ ਜ਼ਿਆਦਾ ਜਿਹੜਾ ਸਹਿਯੋਗ ਹੈਗਾ ਜੀ, ਵਿਸ਼ਵਕਰਮਾ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਜਿਉਣ ਸਿੰਘ ਜੀ ਤੇ ਮਲਕੀਤ ਸਿੰਘ ਜੀ ਔਰ ਸਮੁੱਚੀ ਟੀਮ ਦਾ ਹੈ। ਤੇ ਰਾਮਗੜ੍ਹੀਆ ਅਕਾਲ ਜਥੇਬੰਦੀ ਤੋਂ ਵੀ ਵਿਸ਼ੇਸ਼ ਤੌਰ ਤੇ ਹਰਦੀਪ ਸਿੰਘ ਜੀ ਪਹੁੰਚੇ ਆ ਸਾਡੇ ਕੋਲ। ਤੇ ਸ਼ੰਕਰਾ ਆਈ ਹਸਪੀਟਲ ਲੁਧਿਆਣਾ, ਡਾਕਟਰ ਜੈਸੀ ਜੀ ਪਹੁੰਚੇ ਆ, ਉਹਨਾਂ ਦੀ ਟੀਮ ਆਪਣੀ ਨਾਲ ਪਹੁੰਚੀ ਹੈ। ਤੇ ਮੈਡੀਸਨ ਦਾ ਜਿਹੜਾ ਇਹਦੇ ਵਿੱਚ ਸਹਿਯੋਗ ਦਿੱਤਾ ਗਿਆ ਹੈ, ਡਾਕਟਰ ਕੇਵਲ ਕ੍ਰਿਸ਼ਨ ਜੀ, ਡਾਕਟਰ ਬਲਜਿੰਦਰਪ੍ਰੀਤ ਕੌਰ ਜੀ ਸਾਡੇ ਹੈਗੇ ਆ ਜੀ, ਤੇ ਮੇਜਰ ਸਿੰਘ ਜੀ ਵੱਲੋਂ ਦਿੱਤਾ ਗਿਆ ਹੈ। ਤੇ ਫਰੈਂਡ ਸਵੀਟ ਹਾਊਸ ਦਾ ਵੀ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਹੈ। ਸਾਡੇ ਸਤਿਕਾਰਯੋਗ ਮਾਮਾ ਜੀ ਮੀਰ ਚੰਦ ਜੀ, ਮੈਂ ਇੱਧਰ ਕਰਾਂਗਾ, ਦੇਖਿਓ ਮਾੜੇ ਜਿਹੇ ਝਲਕ ਪਾਇਓ। ਸਾਡੇ ਮੱਲਾਂ ਵਾਲਾ ਵੈਲਫੇਅਰ ਸੁਸਾਇਟੀ, ਜਿਨ੍ਹਾਂ ਦੇ ਪਿਆਰ ਦਾ ਸਦਕਾ ਚੱਲ ਰਹੀ ਹੈ ਸਮੁੱਚੀ ਟੀਮ, ਤੇ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜੀ। ਬਾਕੀ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਔਰ ਅੱਜ ਬਹੁਤ ਹੀ ਵਧੀਆ ਜੋ ਉਪਰਾਲਾ ਕੀਤਾ ਗਿਆ ਹੈ, ਗੁਰਦੁਆਰਾ ਵਿਸ਼ਵਕਰਮਾ ਸਿੰਘ ਸਭਾ ਸਮੂਹ ਕਮੇਟੀ ਅਤੇ ਮੰਗਤ ਰਾਮ ਕਟਾਰੀਆ ਪਰਿਵਾਰ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਅੱਖਾਂ ਦਾ ਕੈਂਪ ਜੋ ਲਗਾਇਆ ਗਿਆ ਹੈ। ਔਰ ਇਹ ਬਹੁਤ ਵਧੀਆ ਉਪਰਾਲਾ ਸ਼ੰਕਰਾ ਆਈ ਹਸਪੀਟਲ ਵੱਲੋਂ ਸਹਿਯੋਗ ਕੀਤਾ ਗਿਆ ਔਰ ਬੜੀ ਖੁਸ਼ੀ ਦੇ ਨਾਲ ਸਾਰੇ ਆਪਣੀਆਂ ਅੱਖਾਂ ਦਾ ਚੈੱਕਅਪ ਕਰਾ ਰਹੇ ਹਨ ਔਰ ਸਾਰਿਆਂ ਨੂੰ ਇਸ ਜੋ ਕੈਂਪ ਆ ਉਹਦਾ ਬਹੁਤ ਵਧੀਆ ਲਾਭ ਮਿਲ ਰਿਹਾ ਹੈ। ਔਰ ਇਹ ਬਹੁਤ ਵਧੀਆ ਉਪਰਾਲਾ ਹੈ ਇਸ ਦਿਨ ਤੇ। ਔਰ ਇਹ ਵਧੀਆ ਸਾਡੇ ਵੱਲੋਂ ਜੋ ਕਮੇਟੀ ਵੱਲੋਂ ਹੈ, ਇਹ ਪ੍ਰਣਾਮ ਹੋਏਗਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਨੂੰ ਇਹ ਸਮਰਪਿਤ ਕੈਂਪ ਹੈ। ਸਾਰੀਆਂ ਸੰਗਤਾਂ ਦਾ, ਕਮੇਟੀ ਦਾ ਔਰ ਸਮੁੱਚੀ ਡਾਕਟਰਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਯੇਸ਼ਾ, ਮੈਂ ਸ਼ੰਕਰਾ ਆਈ ਹਸਪੀਟਲ ਤੋਂ ਇੱਥੇ ਅੱਜ ਮੱਲਾਂ ਵਿਖੇ ਗੁਰਦੁਆਰਾ ਵਿਸ਼ਵਕਰਮਾ ਸਿੰਘ ਸਾਹਿਬ ਪਹੁੰਚੇ ਹਾਂ। ਇੱਥੇ ਮੱਲਾਂ ਵਾਲਾ ਵੈਲਫੇਅਰ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ ਹੈ, ਮੰਗਤ ਰਾਮ ਕਟਾਰੀਆ ਜੀ ਵੱਲੋਂ। ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਲਗਾਇਆ ਗਿਆ ਹੈ। ਅੱਜ ਇੱਥੇ ਤਕਰੀਬਨ ਹਲੇ 11 ਵਜੇ ਹੀ 200 ਪੇਸ਼ੈਂਟਸ ਜਿਹੜੇ ਨੇ ਉਹ ਆਪਣਾ ਚੈੱਕਅਪ ਕਰਾਉਣ ਲਈ ਪਹੁੰਚ ਗਏ ਨੇ। ਕੈਂਪ ਥੋੜਾ ਧੁੰਦ ਦੀ ਵਜ੍ਹਾ ਤੋਂ ਲੇਟ ਚੱਲ ਰਿਹਾ, ਲੇਕਿਨ ਸਾਨੂੰ ਉਮੀਦ ਹੈ ਕਿ ਤਕਰੀਬਨ 50 ਤੋਂ 60 ਮਰੀਜ਼ ਜਿਹੜੇ ਆ ਉਹ ਆਪਰੇਸ਼ਨ ਲਈ ਫਿੱਟ ਹੋ ਜਾਣਗੇ। ਉਹਨਾਂ ਨੂੰ ਆਪਰੇਸ਼ਨ ਲਈ ਸ਼ੰਕਰਾ ਆਈ ਹਸਪੀਟਲ ਲੈ ਕੇ ਜਾਇਆ ਜਾਏਗਾ। ਇਹ ਕੈਂਪ ਦੇ ਰਾਹੀਂ ਜਿਹੜੇ ਬੇਸਿਕਲੀ ਅਨਪ੍ਰਿਵਿਲੇਜਡ ਲੋਕ ਨੇ, ਜਿਹੜੇ ਆਪਣੇ ਆਪਰੇਸ਼ਨ ਖੁਦ ਨਹੀਂ ਕਰਾ ਸਕਦੇ, ਅੱਖਾਂ ਦਾ ਇਲਾਜ ਖੁਦ ਨਹੀਂ ਕਰਾ ਸਕਦੇ, ਉਹਨਾਂ ਦੀ ਬੜੀ ਮਦਦ ਹੋ ਰਹੀ ਹੈ। ਉਹਨਾਂ ਦਾ ਜਿਹੜਾ ਆਪਰੇਸ਼ਨ ਹੈ, ਹੱਲ ਹੈ, ਉਹ ਸਭ ਕੀਤਾ ਜਾ ਰਿਹਾ, ਇਲਾਜ ਕੀਤਾ ਜਾ ਰਿਹਾ ਹੈ। ਮੈਂ ਬਹੁਤ ਧੰਨਵਾਦ ਕਰਦੀ ਹਾਂ ਇਸ ਵੈਲਫੇਅਰ ਸੁਸਾਇਟੀ ਦਾ, ਮੱਲਾਂ ਵਾਲਾ ਵੈਲਫੇਅਰ ਸੁਸਾਇਟੀ ਦਾ, ਕਿ ਉਹ ਇੱਕ ਬਹੁਤ ਚੰਗਾ ਉਪਰਾਲਾ ਕਰ ਰਹੇ ਨੇ ਸਮਾਜ ਲਈ, ਲੋਕਾਂ ਲਈ, ਤਾਂ ਕਿ ਉਹਨਾਂ ਦੀ ਮਦਦ ਹੋ ਸਕੇ।
ਮੈਮ, ਕਿੰਨੇ ਪੇਸ਼ੈਂਟ ਜਿਹੜੇ ਸਿਲੈਕਟ ਹੋਏ ਨੇ ਆਪਰੇਸ਼ਨ ਲਈ?
ਹਲੇ OPD ਚੱਲ ਰਹੀ ਹੈ ਜੀ, ਧੁੰਦ ਕਰਕੇ ਥੋੜੀ OPD late ਹੈ, ਲੇਕਿਨ ਹਲੇ ਤੱਕ ਤਕਰੀਬਨ 15 ਪੇਸ਼ੈਂਟ ਸਿਲੈਕਟ ਹੋ ਗਏ ਨੇ। ਲੇਕਿਨ ਹਲੇ OPD ਵੀ ਅਸੀਂ ਤਕਰੀਬਨ 40-50 ਪੇਸ਼ੈਂਟਸ ਹੀ ਦੇਖੇ ਨੇ, 200 ਪੇਸ਼ੈਂਟ ਜਿਹੜੇ ਉਹ ਵੇਟਿੰਗ 'ਚ ਹੈ ਹਲੇ।
ਮੈਮ, ਇਕੱਲਾ ਅੱਖਾਂ ਦਾ ਕੈਂਪ ਲਗਾਇਆ ਜਾਂ ਹੋਰ ਵੀ ਕਿਸੇ ਚੀਜ਼ ਦਾ?
ਨਹੀਂ, ਇਹ ਅੱਖਾਂ ਦਾ ਹੀ ਕੈਂਪ ਹੈ। ਇੱਥੇ ਜਿਹੜੇ ਚਿੱਟੇ ਮੋਤੀਏ ਵਾਲੇ ਪੇਸ਼ੈਂਟ ਹੈ, ਉਹਨਾਂ ਦਾ ਆਪਰੇਸ਼ਨ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾ ਰਿਹਾ ਹੈ।